ਕਾਰ ਪਹੁੰਚ ਜਾਏਗੀ।
ਆਹ ਕੀ ਡਿੱਗਿਆ ਹੋਇਆ?
ਆ ਜਾਏਗੀ ਵੀਡੀਓ, ਮੈਂ ਵੀ ਫੇਮਸ।
ਉਹ ਭਾਜੀ, ਤੁਹਾਡੀ ਕਾਰ ਦੀ ਚਾਬੀ ਡਿੱਗੀ।
ਉਹ ਭਾਜੀ, ਇਹ ਕਾਰ ਦੀ ਚਾਬੀ ਨਹੀਂ, ਇਹ ਆਪਣੀ ਸਕੂਟੀ ਦੀ ਚਾਬੀ ਹੈ।
ਸਕੂਟੀ ਦੀ ਚਾਬੀ ਹੈ?
ਹਾਂਜੀ ਹਾਂਜੀ।
ਆਹ ਲੱਗਦੀ ਤਾਂ ਕਾਰ ਦੀ ਚਾਬੀ ਹੈ ਜੀ।
ਉਹ ਭਾਜੀ, ਬਹੁਤ ਵਧੀਆ ਮਟੀਰੀਅਲ ਦੀ ਤਿਆਰ ਕੀਤੀਆਂ ਹੋਈਆਂ ਨੇ।
ਭਾਜੀ, ਸਕੂਟੀ ਦੀ ਚਾਬੀ ਨਹੀਂ ਹੈ ਕਿ ਝੂਠ ਨਾ ਮਾਰੋ।
ਆਹ ਤੁਸੀਂ ਦੇਖੋ, ਕਿਸੇ ਕਸਟਮਰ ਨੇ ਸੱਟਤੀ ਹੋਣੀ ਹੈ। ਆਹ ਦੇਖੋ, ਹੋ ਗਿਆ ਵਿਸ਼ਵਾਸ ਜੀ?
ਵਾਹ ਜੀ ਭਾਜੀ, ਤੁਸੀਂ ਤਾਂ ਨਵੀਂ ਚੀਜ਼ ਹੀ ਵਿਖਾਈ ਹੈ ਅੱਜ।
ਇਹ ਭਾਜੀ ਅਰਬਨ ਦਾ ਮਾਲ ਹੈ, ਕੋਈ ਲੋਕਲ ਮਾਲ ਨਹੀਂ ਹੈਗਾ। ਫੁੱਲ ਗਾਰੰਟੀ ਦਾ ਮਾਲ ਹੈ, 1 ਸਾਲ ਦੀ ਫੁੱਲ ਗਾਰੰਟੀ ਹੈ।
ਵਾਹ ਜੀ ਵਾਹ।
ਮੋਟਰ, ਕੰਟਰੋਲਰ, ਚਾਰਜਰ, ਬੈਟਰੀਆਂ ਦੀ ਫੁੱਲ ਗਾਰੰਟੀ ਹੈ।
ਚਾਰਜਰ ਦੀ ਵੀ ਗਾਰੰਟੀ ਜੀ, ਬੈਟਰੀ ਦੀ ਵੀ ਗਾਰੰਟੀ?
ਹਾਂਜੀ, ਫੁੱਲ ਗਾਰੰਟੀ ਜੀ।
ਕਿੰਨੇ ਸਾਲ ਦੀ ਗਾਰੰਟੀ ਜੀ?
1 ਸਾਲ ਦੀ ਪੂਰੀ ਗਾਰੰਟੀ ਹੈ ਜੀ।
ਗਿਰਧਰ ਈ ਬਾਈਕ ਵਾਲਿਆਂ ਵੱਲੋਂ ਜਿਹੜਾ ਕਿ ਦੀਵਾਲੀ ਮੌਕੇ ਆਫਰਾਂ ਹੀ ਆਫਰਾਂ ਲਗਾ ਦਿੱਤੀ ਗਈ ਹੈ। ਭਾਜੀ, ਲੋਕੀ ਦੇ ਰਹੇ ਨੇ, ਕੋਈ ਦੇ ਰਿਹਾ 1.25 ਲੱਖ ਦੀ ਤਿੰਨ, ਕੋਈ ਦੇ ਰਿਹਾ ਲੱਖ ਰੁਪਏ ਦੀ ਤਿੰਨ ਈ ਬਾਈਕ। ਆਪਾਂ ਕਿੰਨੇ ਦੀ ਦੇਣ ਜਾ ਰਹੇ ਹਾਂ ਜੀ?
ਭਾਜੀ, ਸਾਡੇ ਕੋਲ ਲੱਖ ਦੀਆਂ ਨਹੀਂ, ਤੁਸੀਂ 95 ਦੀਆਂ ਚੱਕੋ, ਪਰ ਗਾਰੰਟੀ ਨਹੀਂ ਹੈਗੀ। ਗਾਰੰਟੀ ਥੜੇ ਤੋਂ ਉਤਰਦੇ, ਕੋਈ ਗਾਰੰਟੀ ਨਹੀਂ। ਆਇਓ, ਤੁਹਾਨੂੰ ਵਿਖਾ ਦਿੰਦੇ ਆ ਮਾਲ।
ਉਹ ਭਾਜੀ, 95,000 ਦੀ ਤਿੰਨ ਤਾਂ ਦੇ ਰਹੇ ਨੇ, ਪਰ ਗਾਰੰਟੀ ਨਾਲ ਕਿਉਂ ਨਹੀਂ ਦੇ ਰਹੇ?
ਭਾਜੀ, ਗਾਰੰਟੀ ਕਾਹਦੀ ਦਈਏ, ਕਿਉਂਕਿ ਮਟੀਰੀਅਲ ਹੀ ਬਹੁਤ ਹਲਕਾ ਪਾਇਆ ਹੈ। ਤੁਸੀਂ ਦੇਖੋ, ਆਹ ਦੇਖੋ, ਮਾਲ ਸੇਮ ਹੀ ਹੈ। ਤੁਹਾਨੂੰ ਸੇਮ ਲੱਗ ਰਿਹਾ ਕਿਵੇਂ?
ਭਾਜੀ, ਇਹ ਤਾਂ ਇੱਕਦਮ ਸੇਮ ਹੈ, ਬਸ ਕਲਰ। ਨਹੀਂ ਭਾਜੀ, ਸੇਮ ਨਹੀਂ ਹੈ, ਕਲਰ ਤਾਂ ਅਲੱਗ ਹੈਗਾ।
ਹਾਂ, ਕਲਰ ਤਾਂ ਜ਼ਰੂਰ ਹੈ, ਪਰ ਮਾਲ ਤੁਹਾਨੂੰ ਕਿਵੇਂ ਲੱਗ ਰਿਹਾ?
ਸੇਮ ਜਿਹਾ ਹੀ ਹੈਗਾ ਭਾਜੀ, ਕੀ ਫਰਕ ਹੈ?
ਉਹ ਸੇਮ ਨਹੀਂ ਹੈਗਾ ਭਾਜੀ, ਤੁਸੀਂ ਇੱਥੋਂ ਮੁੱਠੇ ਤੋਂ ਦੇਖੋ, ਆਹ ਮੁੱਠਾ ਦੇਖੋ, ਆਹ ਦੇਖੋ।
ਕੀ ਬਾਤ ਹੈ ਭਾਜੀ।
ਰੇਸ ਵਾਲੇ ਮੁੱਠੇ ਤੋਂ ਸਾਰੀ ਚੀਜ਼ ਦਾ ਫਰਕ ਹੈ ਹਾਂਜੀ, ਤੁਸੀਂ ਮਟੀਰੀਅਲ ਦੱਸਾਂ ਕੀ ਹੈ ਜੀ, ਜਿਹੜੀ ਇਹ 95,000 ਦੀ ਦੇ ਰਹੇ ਆ, ਇਹ ਕੋਈ ਫਰਕ ਹੋਏਗਾ ਤਾਂ ਹੀ ਦੇ ਰਹੇ ਆ 95,000 ਦੀ।
ਜੀ।
ਇਹ ਅਰਬਨ ਦਾ ਮਾਲ ਹੈ, ਲੋਕਲ ਮਾਲ ਹੈ ਭਾਜੀ।
95,000 ਵਾਲੀ ਕਿਹੜੀ ਹੈ ਭਾਜੀ?
ਇਹ 95 ਦੀ ਹੈ।
ਇਹ 95 ਦੀ ਹੈ।
95 ਦੀ ਤਿੰਨ ਦੇਾਂਗੇ।
ਤੇ ਉਹ ਕਿੰਨੇ ਦੀ ਦੋਗੇ ਜੀ?
ਉਹ ਤੁਹਾਨੂੰ ਲੱਗੇਗੀ 41,000 ਦੀ, ਦੀਵਾਲੀ ਆਫਰ ਹੈ। ਇਹ 45,000 ਦੀ ਹੈ ਵੈਸੇ, ਪੰਜ ਬੈਟਰੀਆਂ ਪਾ ਕੇ 1 ਸਾਲ ਦੀ ਫੁੱਲ ਗਾਰੰਟੀ।
ਤਾਂ ਲੋ ਜੀ, ਪੰਜ ਬੈਟਰੀਆਂ ਵਾਲੀ ਐਕਟਿਵਾ ਨਾਲ ਸਾਲ ਦੀ ਗਾਰੰਟੀ ਲੈਣੀ ਹੈ ਤਾਂ ਆਇਓ। ਕਿੱਥੇ ਆਣਾ ਹੈ, ਐਡਰੈਸ ਦੱਸੋ ਭਾਜੀ, ਤੁਹਾਡਾ ਐਡਰੈਸ ਕੀ ਹੈ ਜੀ?
ਆਪਣਾ ਗਿਰਧਰ ਈ ਬਾਈਕ ਹੈ ਜੀ, ਆਪਣਾ ਅਬੋਹਰ ਰੋਡ, ਆਪੋਜ਼ਿਟ SBI bank ਦੇ ਸਾਹਮਣੇ, ਸੰਜੀਵ ਸਿਨੇਮਾ ਚੌਂਕ ਤੇ ਤੁਸੀਂ ਪਹੁੰਚ ਕੇ ਆਫਰ ਦਾ ਫਾਇਦਾ ਚੱਕ ਸਕਦੇ ਹੋ।
ਜੇ ਆਪਾਂ ਐਕਟਿਵਾ ਲੈਣ ਹੀ ਲੱਗੇ ਆ ਤਾਂ ਕੋਈ 10-15 ਹਜ਼ਾਰ ਵਧੀਆ ਭਰ ਕੇ ਵਧੀਆ ਕੰਪਨੀ ਦੀ, ਵਧੀਆ ਕੁਆਲਿਟੀ ਦੀ ਦੇ ਨਾਲ ਗਾਰੰਟੀ ਦੇ ਨਾਲ ਲਈਏ ਤਾਂ ਜ਼ਰੂਰ ਹੀ ਵਿਜ਼ਿਟ ਕਰਨਾ ਹੈ। ਤੇ ਗਿਰਧਰ ਈ ਬਾਈਕ ਆਪਾਂ ਇਹਨਾਂ ਕੋਲੋਂ ਹੋਰ ਵੀ ਵੇਖਦੇ ਆ। ਭਾਜੀ, ਕੋਈ ਸਕੂਟਰ ਵੀ ਚੱਲੇ ਖੜੇ ਨੇ।
ਬਹੁਤ ਸੋਹਣੇ ਸਕੂਟਰ ਹਿੰਦੁਸਤਾਨ ਦੇ, ਇਹਦੀ 2 ਸਾਲ ਦੀ ਗਾਰੰਟੀ ਹੈ ਵੀਰੇ, 2 ਸਾਲ ਦੀ ਮੋਟਰ ਕੰਟਰੋਲਰ ਦੀ 2 ਸਾਲ ਦੀ ਗਾਰੰਟੀ।
ਕਿਆ ਬਾਤ ਹੈ ਭਾਜੀ।
ਫੁੱਲ ਹੈਵੀ ਮਟੀਰੀਅਲ ਹੈ।
ਕੀ ਬਾਤ ਹੈ ਜੀ, ਟੁੱਟਦਾ ਤਾਂ ਨਹੀਂ ਭਾਜੀ?
ਉਹ ਭਾਈ, ਕਿੱਥੇ ਟੁੱਟਦਾ ਦੱਸ?
ਕਿਆ ਇਹ ਕੀ ਜੀ, ਇਹ ਬਟਨ ਕੀ ਲੱਗੇ ਨੇ?
ਇਹਦੇ 'ਚ ਕਰੂਜ਼ ਮੋਡ ਹੈ ਬਈ, ਤੁਸੀਂ ਇੱਕ ਵਾਰ ਰੇਸ ਮਰੋੜਤੀ ਨਾ, ਜਿੱਥੇ ਸੈੱਟ ਕਰਤੀ, ਤੁਹਾਨੂੰ ਮੁੱਠਾ ਮਰੋੜ ਕੇ ਰੱਖਣ ਦੀ ਲੋੜ ਨਹੀਂ, ਆਪੇ ਚੱਲੇਗੀ।
ਆਪੇ ਚੱਲੇਗੀ। ਕਿਆ ਬਾਤ ਹੈ ਜੀ, ਇਹ ਤਾਂ ਅੱਜ ਕੱਲ 1.5 1.5 ਲੱਖ ਦੀ ਐਕਟਿਵਾ ਆ ਗਈ, ਉਹਦੇ ਚ ਨਹੀਂ ਹੈਗਾ ਭਾਜੀ।
ਇਹ ਤੁਹਾਨੂੰ 60,000 6 ਬੈਟਰੀਆਂ ਪਾ ਕੇ ਦੇਵਾਂਗੇ।
60,000 ਤੇ 6 ਬੈਟਰੀਆਂ ਜੀ।
ਹਾਂਜੀ ਪੂਰੀ।
ਲੋ ਜੀ, 60,000 ਰੁਪਏ ਤੇ 6 ਬੈਟਰੀਆਂ, ਨਾਲ ਕੱਲੀ ਐਕਟਿਵਾ ਨਹੀਂ ਦੇ ਰਹੇ, ਐਕਟਿਵਾ ਲਓਗੇ ਨਾਲ ਗਿਫਟ ਵੀ ਦੇ ਰਹੇ ਨੇ।
ਹਾਂਜੀ, ਬਹੁਤ ਵਧੀਆ ਗਿਫਟ। ਜਿਹੜਾ ਇਹ ਵੀਡੀਓ ਸ਼ੇਅਰ ਕਰਕੇ ਆਏਗਾ RB live ਦੇ ਚੈਨਲ ਤੋਂ, ਉਹਨਾਂ ਨੂੰ ਨਾਲ ਇੱਕ ਗਿਫਟ ਵੀ ਦਿੱਤਾ ਜਾਏਗਾ।
ਤਾਂ SBI bank ਦੇ ਇੱਕਦਮ ਸਾਹਮਣੇ, SBI bank ਦੇ ਇੱਕਦਮ ਸਾਹਮਣੇ ਜਿਹੜਾ ਕਿ ਬਣਿਆ ਗਿਰਧਰ ਈ ਬਾਈਕ। ਤਾਂ ਗਿਰਧਰ ਈ ਬਾਈਕ ਵਾਲਿਆਂ ਨੇ ਜਿਹੜਾ ਕਿ ਫਾਜ਼ਿਲਕਾ ਦੇ ਵਿੱਚ ਆਪਦਾ ਨਾਮ ਬਣਾ ਲਿਆ ਹੈ। ਨਾਲ ਹੀ ਨਾਲ ਜਿਹੜਾ ਕਿ ਇਹਨਾਂ ਦੇ ਪ੍ਰਾਈਸ ਇੰਨੇ ਕੁ ਰੀਜ਼ਨੇਬਲ ਨੇ, ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ। ਇੰਨੇ ਸਸਤੇ ਪ੍ਰਾਈਸ ਤੁਹਾਨੂੰ ਫਾਜ਼ਿਲਕਾ ਦੇ ਵਿੱਚ ਕਿੱਥੇ ਨਹੀਂ ਮਿਲਨੇ। ਮਿਲਨੇ ਆ ਤਾਂ ਗਿਰਧਰ ਈ ਬਾਈਕ ਤੇ ਮਿਲਨੇ ਆ। ਹੋਰ ਕਿਹੜੀ ਭਾਜੀ ਐਕਟਿਵਾ ਲਿਆਏ ਹੋ?
ਮੈਂ ਨਾ ਮਾਡਲਾਂ ਦੀ ਤਾਂ ਕੋਈ ਕਮੀ ਨਹੀਂ, ਪਿੱਛੇ ਓਲਾ ਦੀ ਕਾਪੀ ਪੂਰੀ ਖੜੀ ਹੈ।
ਕਿਆ ਬਾਤ ਹੈ ਜੀ।
ਓਲਾ ਦਾ ਬਲਾਸਟ ਹੁੰਦੀਆਂ ਨੇ, ਪਰ ਇਹ ਗਰੰਟੀ ਸ਼ੁਦਾ ਮਾਲ ਹੈ, ਕੋਈ ਬਲਾਸਟ ਨਹੀਂ, ਅਰਬਨ ਦਾ ਮਾਲ ਹੈ ਜੀ।
ਤੁਸੀਂ ਵੀ ਤੇਲ ਪਵਾ ਤੁਸੀਂ ਵੀ ਜੇਕਰ ਤੇਲ ਪਵਾ ਪਵਾ ਥੱਕ ਗਏ ਹੋ ਤਾਂ ਜ਼ਰੂਰ ਗਿਰਧਰ ਵਾਲਿਆਂ ਕੋਲ ਆਇਓ ਜੀ।
ਤੁਸੀਂ ਲੁੱਕ ਵਾਈਜ਼ ਚੈੱਕ ਕਰੋ।
ਹੁਣ ਤੇਲ ਪਵਾਉਣ ਦੀ ਵੀ ਕੋਈ ਲੋੜ ਨਹੀਂ, ਨਾਲੇ 1.5 ਲੱਖ ਦੀ ਐਕਟਿਵਾ ਲੈਣ ਦੀ ਵੀ ਕੋਈ ਲੋੜ ਨਹੀਂ, ਸਿਰਫ 50,000, 60,000, 70,000 ਦੇ ਵਿੱਚ ਐਕਟਿਵਾ ਲੈ।
ਬਿਲਕੁਲ ਜੀ ਬਿਲਕੁਲ।
ਕਿੰਨੇ ਦੀ ਜੀ?
ਇਹ 55,000 ਦੀ 6 ਬੈਟਰੀਆਂ ਪਾ ਕੇ 70 ਤੋਂ 80 ਕਿਲੋਮੀਟਰ ਚੱਲੇਗੀ ਜੀ,
ਕਿਆ ਬਾਤ ਹੈ, 80 ਕਿਲੋਮੀਟਰ ਮਾਈਲੇਜ ਦੇਗੀ ਇਹ। ਨਾਲ ਹੀ ਨਾਲ ਜਿਹੜਾ ਕਿ 55 ਸਾਲ ਦੀ ਗਰੰਟੀ, ਸਿਰਫ 55,000 ਰੁਪਏ ਦੇ ਵਿੱਚ ਤੁਹਾਡਾ ਤੇਲ ਦਾ ਖਰਚਾ ਵੀ ਕੱਢ ਦੇਗੀ।
ਸਾਲ ਦੀ ਫੁੱਲ ਗਰੰਟੀ। ਬਿਲਕੁਲ ਜੀ।
ਕਿਆ ਬਾਤ ਹੈ ਬਾਜੀ, ਕੀ ਕਹਿਣਾ ਚਾਹੋਗੇ ਫਾਜ਼ਿਲਕਾ ਵਾਸੀਆਂ ਨੂੰ ਜੀ?
ਫਾਜ਼ਿਲਕਾ ਵਾਸੀਆਂ ਨੂੰ ਇਹ ਅਪੀਲ ਕਰਾਂਗੇ, ਜੇ ਤੁਸੀਂ ਆਪਣੇ ਪੇਮੈਂਟ ਨੂੰ ਫਜ਼ੂਲ ਨਹੀਂ ਖਰਚ ਕਰਨਾ ਚਾਹੁੰਦੇ ਤਾਂ ਇੱਕ ਵਾਰ ਗਿਰਧਰ ਈ ਬਾਈਕ ਤੇ ਪਹੁੰਚੋ, ਤੁਹਾਨੂੰ ਵਿਸ਼ਵਾਸ ਨਹੀਂ ਟੁੱਟਣ ਦਿਆਂਗੇ, ਤੁਹਾਨੂੰ ਫੁੱਲ ਵਧੀਆ ਮਾਲ ਕੁਆਲਿਟੀ ਦਾ ਦਿਆਂਗੇ ਜੀ।
ਨਾਲ ਚਾਬੀ ਫੜੀ ਹੋਈ, ਲੋਕੀ ਪੁੱਛਣਗੇ ਕਾਰ ਤੇ ਆਇਆ ਹੈ, ਆਪਾਂ ਕਹਿਣਾ ਈ ਬਾਈਕ ਤੇ ਆਏ ਆ ਜੀ, ਈ ਬਾਈਕ ਤੇ। ਸਾਰੇ ਪੁੱਛਣਗੇ ਕਾਰ ਤੇ ਆਏ ਆ, ਆਪਾਂ ਕਾਰ ਤੇ ਤਾਂ ਨਹੀਂ ਗਏ ਪਰ ਈ ਬਾਈਕ ਤੇ ਜ਼ਰੂਰ ਗਏ ਆ ਜੀ।
ਬਿਲਕੁਲ ਜੀ,
ਤਾਂ ਜਲਦੀ ਤੋਂ ਜਲਦੀ ਜ਼ਰੂਰ ਵਿਜ਼ਿਟ ਕਰੋ। ਦੀਵਾਲੀ ਮੌਕੇ ਇਹਨਾਂ ਵੱਲੋਂ ਬਹੁਤ ਵੱਡੀ ਵੱਡੀ ਆਫਰਸ ਲਗਾ ਦਿੱਤੀ ਗਈ ਹੈ। ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ, ਉਹਨੂੰ ਜਿਹੜਾ ਕਿ ਸਰਪ੍ਰਾਈਜ਼ ਗਿਫਟ ਵੀ ਦਿੱਤੇ ਜਾ ਰਹੇ ਨੇ। ਗਿਰਧਰ ਈ ਬਾਈਕ ਵਾਲਿਆਂ ਨੇ ਜਿਹੜਾ ਕਿ ਆਪਣਾ ਨਾਮ ਫਾਜ਼ਿਲਕਾ ਦੇ ਵਿੱਚ ਬਣਾ ਲਿਆ ਹੈ।
ਬਿਲਕੁਲ ਜੀ।
ਕਮ ਤੋਂ ਕਮ ਇਹਨਾਂ ਕੋਲ ਜਿਹੜਾ ਕਿ 10 ਮਾਡਲ, ਅਲੱਗ-ਅਲੱਗ ਤਰ੍ਹਾਂ ਦੇ 10 ਮਾਡਲ ਜਿਹੜੇ ਕਿ ਖੜੇ ਨੇ। ਜਿਹੜਾ ਮਰਜ਼ੀ ਮਾਡਲ ਲਓ। ਜੇਕਰ ਤੁਸੀਂ ਬਾਜ਼ਾਰ ਦੇ ਵਿੱਚੋਂ ਲੱਖ ਰੁਪਏ ਦੀ ਤਿੰਨ ਈ ਬਾਈਕ ਲੈਣੇ ਹੋ ਤੇ 95,000 ਦੀ ਵੀ ਤਿੰਨ ਈ ਬਾਈਕ ਦੇਣਗੇ ਜੀ। ਇਹਨਾਂ ਦੀ ਰੀਸ ਕੋਈ ਨਹੀਂ ਕਰ ਸਕਦਾ ਜੀ। ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ। ਆਣਾ ਕਿੱਥੇ ਹੈ? ਰੈੱਡ ਲਾਈਟ ਚੌਕ ਸਾਹਮਣੇ, SBI bank ਦੇ ਇੱਕਦਮ ਸਾਹਮਣੇ ਜਿਹੜਾ ਕਿ ਇਹਨਾਂ ਦੀ ਸ਼ੋਪ ਬਣੀ ਹੈ ਗਿਰਧਾਰੀ ਬਾਈਕ ਦੇ ਨਾਮ ਤੋਂ। ਜਲਦੀ ਤੋਂ ਜਲਦੀ ਪਹੁੰਚ ਜਾਓ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB live media, ਤੁਹਾਡਾ ਆਪਣਾ ਚੈਨਲ।